ਸ਼ੁਰੂ ਕਰਨ ਲਈ ਇੱਕ ਵਿਸਤ੍ਰਿਤ ਗਾਈਡ। ਛੋਟਾ ਕਾਰੋਬਾਰ ਸ਼ੁਰੂ ਕਰਨਾ ਇੱਕ ਰੋਮਾਂਚਕ ਅਤੇ ਲਾਭਕਾਰੀ ਸਫ਼ਰ ਹੋ ਸਕਦਾ ਹੈ। ਭਾਵੇਂ ਤੁਹਾਡੇ ਕੋਲ ਘੱਟ ਪੂੰਜੀ ਹੈ ਜਾਂ ਤੁਸੀਂ ਆਪਣੇ ਘਰ ਤੋਂ ਹੀ ਸ਼ੁਰੂਆਤ ਕਰਨਾ ਚਾਹੁੰਦੇ ਹੋ, ਇੱਥੇ ਕੁਝ ਜ਼ਰੂਰੀ ਕਦਮ ਹਨ ਜਿਨ੍ਹਾਂ ਦੀ ਪਾਲਣਾ ਕਰਕੇ ਤੁਸੀਂ ਸਫਲਤਾ ਦੀ ਨੀਂਹ ਰੱਖ ਸਕਦੇ ਹੋ। ਇੱਕ। ਵਿਚਾਰ ਅਤੇ ਯੋਜਨਾਬੰਦੀ, ਆਈਡੀਆ ਐਂਡ ਪਲੈਨਿੰਗ। ਵਿਚਾਰ ਚੁਣੋ। ਸਭ ਤੋਂ ਪਹਿਲਾਂ, ਇੱਕ ਅਜਿਹਾ ਕਾਰੋਬਾਰੀ ਵਿਚਾਰ ਚੁਣੋ ਜਿਸ ਵਿੱਚ ਤੁਹਾਡੀ ਦਿਲਚਸਪੀ ਹੋਵੇ ਅਤੇ ਜਿਸ ਬਾਰੇ ਤੁਹਾਡੇ ਕੋਲ ਗਿਆਨ ਹੋਵੇ। ਤੁਸੀਂ ਕੀ ਬਣਾਉਣਾ ਜਾਂ ਵੇਚਣਾ ਚਾਹੁੰਦੇ ਹੋ? ਉਦਾਹਰਨ, ਘਰੇਲੂ ਭੋਜਨ, ਬੇਕਰੀ, ਆਨਲਾਈਨ ਸੇਵਾਵਾਂ, ਦਸਤਕਾਰੀ ਉਤਪਾਦ। ਮਾਰਕੀਟ ਰਿਸਰਚ। ਆਪਣੇ ਨਿਸ਼ਾਨੇ ਵਾਲੇ ਗਾਹਕਾਂ, ਟਾਰਗੇਟ ਆਡੀਅੰਸ ਦੀ ਪਛਾਣ ਕਰੋ। ਤੁਹਾਡੇ ਉਤਪਾਦ ਜਾਂ ਸੇਵਾ ਦੀ ਮੰਗ ਕਿੰਨੀ ਹੈ? ਤੁਹਾਡੇ ਮੁਕਾਬਲੇਬਾਜ਼, ਕੰਪੀਟੀਟਰਸ ਕੌਣ ਹਨ ਅਤੇ ਉਹ ਕੀ ਕਰ ਰਹੇ ਹਨ? ਕਾਰੋਬਾਰੀ ਯੋਜਨਾ, business ਪਲਾਨ। ਇੱਕ ਸੰਖੇਪ ਪਰ ਮਜ਼ਬੂਤ ਯੋਜਨਾ ਬਣਾਓ। ਇਸ ਵਿੱਚ ਤੁਹਾਡੇ ਕਾਰੋਬਾਰ ਦਾ ਉਦੇਸ਼, ਉਤਪਾਦ, ਸੇਵਾ, ਮਾਰਕੀਟਿੰਗ ਦੀ ਰਣਨੀਤੀ ਅਤੇ ਵਿੱਤੀ ਅਨੁਮਾਨ, ਫਾਈਨੈਂਸ਼ੀਅਲ ਪ੍ਰੋਜੈਕਸ਼ਨਸ ਸ਼ਾਮਲ ਹੋਣੇ ਚਾਹੀਦੇ ਹਨ। ਦੋ। ਵਿੱਤ ਅਤੇ ਫੰਡਿੰਗ, ਫਾਈਨੈਂਸ ਐਂਡ ਫੰਡਿੰਗ। ਸ਼ੁਰੂਆਤੀ ਲਾਗਤ ਦਾ ਅੰਦਾਜ਼ਾ। ਆਪਣੇ ਕਾਰੋਬਾਰ ਨੂੰ ਸ਼ੁਰੂ ਕਰਨ ਵਿੱਚ ਕਿੰਨਾ ਖਰਚ ਆਵੇਗਾ, ਇਸ ਦਾ ਸਹੀ ਅੰਦਾਜ਼ਾ ਲਗਾਓ। ਉਪਕਰਨ, ਕਿਰਾਇਆ, ਕੱਚਾ ਮਾਲ, ਲਾਇਸੈਂਸ ਆਦਿ। ਫੰਡਿੰਗ ਦੇ ਸਰੋਤ। ਫੰਡ ਕਿੱਥੋਂ ਆਉਣਗੇ? ਨਿੱਜੀ ਬਚਤ, ਪਰਿਵਾਰਕ ਕਰਜ਼ਾ ਜਾਂ ਛੋਟੇ ਕਾਰੋਬਾਰੀ ਕਰਜ਼ੇ, business ਲੋਨਸ ਬਾਰੇ ਸੋਚੋ। ਘੱਟ ਨਿਵੇਸ਼ ਵਾਲੇ ਕਾਰੋਬਾਰ ਸ਼ੁਰੂ ਕਰਨਾ ਹਮੇਸ਼ਾ ਬਿਹਤਰ ਹੁੰਦਾ ਹੈ। ਵੱਖਰਾ ਬੈਂਕ ਖਾਤਾ। ਕਾਰੋਬਾਰ ਲਈ ਇੱਕ ਵੱਖਰਾ ਬੈਂਕ ਖਾਤਾ ਖੋਲ੍ਹੋ। ਇਹ ਤੁਹਾਡੇ ਨਿੱਜੀ ਅਤੇ ਕਾਰੋਬਾਰੀ ਵਿੱਤ ਨੂੰ ਵੱਖਰਾ ਰੱਖਣ ਵਿੱਚ ਮਦਦ ਕਰਦਾ ਹੈ। ਤਿੰਨ। ਕਾਨੂੰਨੀ ਰਸਮਾਂ ਅਤੇ registration, legal formalities and registration. ਕਾਰੋਬਾਰ ਦਾ ਨਾਮ ਅਤੇ ਢਾਂਚਾ। ਆਪਣੇ ਕਾਰੋਬਾਰ ਲਈ ਇੱਕ ਵਧੀਆ ਨਾਮ ਚੁਣੋ ਅਤੇ ਇਸ ਦੀ ਰਜਿਸਟ੍ਰੇਸ਼ਨ ਕਿਸ ਤਰ੍ਹਾਂ ਕਰਨੀ ਹੈ, ਜਿਵੇਂ ਕਿ ਇੱਕੋ ਮਾਲਕੀ ਮਾਈਨਸ ਪ੍ਰੋਪਰਾਈਟਰਸ਼ਿਪ ਜਾਂ ਭਾਈਵਾਲੀ ਮਾਈਨਸ ਪਾਰਟਨਰਸ਼ਿਪ, ਇਹ ਤੈਅ ਕਰੋ। ਲਾਇਸੈਂਸ ਅਤੇ ਪਰਮਿਟ। ਆਪਣੇ ਕਾਰੋਬਾਰ ਦੀ ਕਿਸਮ ਦੇ ਆਧਾਰ ਤੇ ਲੋੜੀਂਦੇ ਲਾਇਸੈਂਸ ਅਤੇ ਪਰਮਿਟ ਪ੍ਰਾਪਤ ਕਰੋ। ਉਦਾਹਰਨ ਲਈ, ਭੋਜਨ ਕਾਰੋਬਾਰ ਲਈ F S S A I licence ਜਾਂ G S T registration. Tax ਦੀ ਪਾਲਣਾ। ਸਾਰੇ ਜ਼ਰੂਰੀ ਟੈਕਸ ਨਿਯਮਾਂ ਦੀ ਪਾਲਣਾ ਨੂੰ ਯਕੀਨੀ ਬਣਾਓ। ਚਾਰ। ਆਪਰੇਸ਼ਨ ਸਥਾਪਿਤ ਕਰਨਾ, ਸੈਟਿੰਗ ਅਪ ਆਪਰੇਸ਼ਨਸ। ਸਥਾਨ। ਫੈਸਲਾ ਕਰੋ ਕਿ ਤੁਸੀਂ ਕਿੱਥੋਂ ਕੰਮ ਕਰੋਗੇ, ਮਾਈਨਸ ਘਰ ਤੋਂ, ਇੱਕ ਦੁਕਾਨ ਤੋਂ ਜਾਂ ਆਨਲਾਈਨ। ਸਪਲਾਇਰ ਅਤੇ ਵਸਤੂ ਸੂਚੀ, ਇਨਵੈਂਟਰੀ। ਚੰਗੇ ਅਤੇ ਭਰੋਸੇਮੰਦ ਸਪਲਾਇਰ ਲੱਭੋ। ਸ਼ੁਰੂਆਤ ਵਿੱਚ ਵਸਤੂ ਸੂਚੀ ਘੱਟ ਰੱਖੋ ਤਾਂ ਜੋ ਨੁਕਸਾਨ ਦਾ ਖਤਰਾ ਘੱਟ ਹੋਵੇ। ਕਰਮਚਾਰੀ, ਜੇ ਲੋੜ ਹੋਵੇ। ਜੇਕਰ ਤੁਹਾਨੂੰ ਕਿਸੇ ਕਰਮਚਾਰੀ ਦੀ ਲੋੜ ਹੈ, ਤਾਂ ਸਿਰਫ ਉਹੀ ਲੋਕ ਰੱਖੋ ਜੋ ਤੁਹਾਡੇ ਕਾਰੋਬਾਰ ਨੂੰ ਵਧਾਉਣ ਵਿੱਚ ਮਦਦ ਕਰ ਸਕਣ। ਪੰਜ। ਮਾਰਕੀਟਿੰਗ ਅਤੇ ਵਿਕਰੀ, ਮਾਰਕੀਟਿੰਗ ਐਂਡ ਸੇਲਸ। ਆਨਲਾਈਨ ਮੌਜੂਦਗੀ। ਇੱਕ ਸਧਾਰਨ ਵੈਬਸਾਈਟ ਜਾਂ ਸੋਸ਼ਲ ਮੀਡੀਆ ਪੇਜ ਬਣਾਓ।
ਅੱਜ ਦੇ ਸਮੇਂ ਵਿੱਚ ਆਨਲਾਈਨ ਮੌਜੂਦਗੀ ਬਹੁਤ ਜ਼ਰੂਰੀ ਹੈ। ਪ੍ਰਚਾਰ: ਆਪਣੇ ਉਤਪਾਦ ਜਾਂ ਸੇਵਾ ਬਾਰੇ ਲੋਕਾਂ ਨੂੰ ਦੱਸੋ। ਸ਼ੁਰੂਆਤੀ ਪੇਸ਼ਕਸ਼ਾਂ, ਸੋਸ਼ਲ ਮੀਡੀਆ ਇਸ਼ਤਿਹਾਰਬਾਜ਼ੀ ਅਤੇ ਸਥਾਨਕ ਨੈਟਵਰਕਿੰਗ ਦੀ ਵਰਤੋਂ ਕਰੋ। ਗਾਹਕ ਸੇਵਾ: ਸ਼ਾਨਦਾਰ ਗਾਹਕ ਸੇਵਾ ਪ੍ਰਦਾਨ ਕਰੋ। ਖੁਸ਼ ਗਾਹਕ ਮੁੜ ਕੇ ਆਉਂਦੇ ਹਨ ਅਤੇ ਦੂਜਿਆਂ ਨੂੰ ਵੀ ਦੱਸਦੇ ਹਨ। ਸਫਲਤਾ ਲਈ ਮੁੱਖ ਗੱਲਾਂ: ਸਿੱਖਣਾ ਅਤੇ ਅਨੁਕੂਲ ਹੋਣਾ। ਮਾਰਕੀਟ ਬਦਲਦਾ ਰਹਿੰਦਾ ਹੈ, ਇਸ ਲਈ ਨਵੀਆਂ ਚੀਜ਼ਾਂ ਸਿੱਖਦੇ ਰਹੋ ਅਤੇ ਆਪਣੇ ਕਾਰੋਬਾਰ ਨੂੰ ਸਮੇਂ ਦੇ ਨਾਲ ਬਦਲਦੇ ਰਹੋ। ਧੀਰਜ: ਕੋਈ ਵੀ ਕਾਰੋਬਾਰ ਰਾਤੋਂ ਰਾਤ ਸਫਲ ਨਹੀਂ ਹੁੰਦਾ। ਧੀਰਜ ਰੱਖੋ ਅਤੇ ਲਗਾਤਾਰ ਮਿਹਨਤ ਕਰਦੇ ਰਹੋ। ਨੈਟਵਰਕਿੰਗ: ਹੋਰ ਕਾਰੋਬਾਰੀਆਂ ਨਾਲ ਸਬੰਧ ਬਣਾਓ, ਉਹਨਾਂ ਤੋਂ ਸਲਾਹ ਲਓ ਅਤੇ ਉਹਨਾਂ ਦੇ ਤਜਰਬਿਆਂ ਤੋਂ ਸਿੱਖੋ। ਇਹਨਾਂ ਕਦਮਾਂ ਦੀ ਪਾਲਣਾ ਕਰਕੇ ਤੁਸੀਂ ਆਪਣੇ ਛੋਟੇ ਕਾਰੋਬਾਰ ਨੂੰ ਸਹੀ ਦਿਸ਼ਾ ਵਿੱਚ ਸ਼ੁਰੂ ਕਰ ਸਕਦੇ ਹੋ ਅਤੇ ਸਫਲਤਾ ਪ੍ਰਾਪਤ ਕਰ ਸਕਦੇ ਹੋ।